ਇੱਕ ਮਹਾਨ ਲਿਖਾਰੀ ਨਾਲ ਜੁੜੀ ਗੱਲ ਯਾਦ ਆ ਰਹੀ ਹੈ। ਸਰਦੀ ਦੇ ਦਿਨ ਸਨ। ਉਹ ਸ਼ਹਿਰ ਦੇ ਬਾਜ਼ਾਰ ਵਿੱਚੋਂ ਲੰਘ ਰਿਹਾ ਸੀ। ਅਚਾਨਕ ਇੱਕ ਬੁੱਢੇ ਭਿਖਾਰੀ ਨੇ ਉਸ ਤੋਂ ਪੈਸੇ ਮੰਗੇ। ਲਿਖਾਰੀ ਨੇ ਆਪਣੇ ਕੋਟ ਦੀ ਜੇਬ ਵਿੱਚ ਹੱਥ ਪਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਬਟੂਆ ਤਾਂ ਉਹ ਘਰ ਹੀ ਭੁੱਲ ਆਇਆ ਸੀ। ਉਹ ਅੱਗੇ ਨੂੰ ਤੁਰ ਪਿਆ, ਪਰ ਕੁਝ ਕਦਮ ਚੱਲ ਕੇ ਉਹ ਮੁੜਿਆ ਤੇ ਭਿਖਾਰੀ ਦੇ ਸਰਦ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਘੁੱਟ ਲਿਆ। ਫਿਰ ਬੋਲਿਆ, "ਅਸਲ ਵਿੱਚ ਪੈਸੇ ਮੈਂ ਘਰ ਹੀ ਭੁੱਲ ਆਇਆ ਹਾਂ।" ਭਿਖਾਰੀ ਨੇ ਲੇਖਕ ਨੂੰ ਕਿਹਾ, "ਪੈਸਿਆਂ ਨੂੰ ਛੱਡ, ਜੋ ਕੁਝ ਤੂੰ ਅੱਜ ਮੈਨੂੰ ਦਿੱਤਾ ਹੈ, ਉਹ ਕਦੇ ਕਿਸੇ ਨਹੀਂ ਦਿੱਤਾ।" ਲੇਖਕ ਦੀ ਦਇਆ ਤੇ ਨਿੱਘ ਉਸ ਭਿਖਾਰੀ ਨੂੰ ਪੈਸਿਆਂ ਨਾਲੋਂ ਕਿਤੇ ਵੱਧ ਕੀਮਤੀ ਲੱਗੇ ਸਨ। ਪਿਆਰ ਦੇ ਰਹਿਮ-ਦਿਲ ਵਿੱਚ ਭਿੱਜਿਆ ਛੋਟੇ ਤੋਂ ਛੋਟਾ ਸ਼ਬਦ ਵੀ ਬੇਅਰਥ ਨਹੀਂ ਜਾਂਦਾ। ਪਰਮਿੰਦਰ ਸੋਢੀ। ਸੋ ਦੋਸਤੋ, ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।